ਰਸਗੁੱਲੇ।
ਇਹ ਪੈਸੇ ਪਤਾ ਕਾਹਦੇ ਵਾਰਦੇ ਤੇਤੋਂ, ਜਦੋਂ ਬੱਕਰਾ ਹਲਾਲ ਕਰੀਦਾ ਨਾ ਪਹਿਲਾਂ। ਮਾਮਾ ਬਰਫੀ ਨਹੀਂ ਹੈਗੀ। ਉਹ ਬੈਠਾ ਸੀ।
ਉਹ ਵੀ ਤਾਂ ਲਈ
ਆਉਂਦਾ। ਇੰਨੀ ਦੇਰ ਦਾ ਹਿਰਨਾਂ ਦੀਆਂ ਪਿੱਠਾਂ ਕਾਲੀਆਂ ਹੋ ਗਈਆਂ, ਤੇਰਾ ਦਿਮਾਗ ਖਰਾਬ ਆ। ਤੂੰ ਤੇ ਕੇ ਬਰਾਤ ਲੈ ਕੇ ਚੱਲਾ। ਵੇ ਉਹਦਾ ਕੀ ਸੋਚ ਕੇ ਵਿਆਹ ਰੱਖਿਆ?
ਉਹਦਾ ਇਹਨੇ ਤਾਂ ਕਰਾਉਣਾ ਹੀ ਨਹੀਂ,
ਸਾਡੇ ਤੇ ਸ਼ਰਮ ਕਰ।
ਇਹਦੇ ਤੇ ਵੀ ਤਰਸ ਆਇਆ ਬੁੱਢੇ ਤੇ।
ਸਾਡੇ ਸਹਾਰੇ ਰਹਿ ਗਿਆ, ਫਿਰ ਤਾਂ ਰਹਿ ਗਿਆ।
ਹਾਂ, ਸਹੀ ਆ।
ਫੇਰ ਉਹ ਨਾਰੀਅਲ ਇਹ ਦੱਸ ਦੇ, ਜਿਹੜੀ ਨਹਿਰ 'ਚ ਤੇਰਾ ਤਰਿਆ, ਅਸੀਂ ਵੀ ਤਾਰ ਦਈਏ ਜਾ ਕੇ।
ਤੈਨੂੰ ਸ਼ਰਮ ਨਹੀਂ ਆਈ ਹੁੰਦਾ? ਮਾਈਆਂ ਲਾਉਣ ਆ ਗਿਆ ਨਾ, ਦੇਖ ਕੇ ਤਾਂ
ਮੈਂ ਕੱਲ੍ਹ ਭਰਾ ਕੱਲੇ ਨੇ ਮਾਈਆਂ ਲਾਇਆ।
ਓ ਮੇਰੀ ਗੱਲ ਸੁਣ।
ਮੈਂ ਆ ਵੀ ਇਹਨਾਂ ਦੇ ਲਾ ਦੇਵਾਂ ਪਹਿਲੇ।
ਓ ਮੇਰੇ ਨਾਲ ਏਦਾਂ ਹੀ ਲਾਉਣਾ ਜੀ, ਪਤਾ ਇਹ ਛੇਤੀ ਹੋ ਸਕਦਾ ਹੈ ਨਾ। ਮੇਰੀ ਗੱਲ ਸੁਣ, ਤੇਰੇ ਜੂਠੇ ਚੌਲ ਖਾਦੇ ਜਿਹੜੇ।
ਕਹਿੰਦਾ ਮੇਰੇ ਲਾ, ਦੁਬਾਰਾ ਕਰਾਉਣ
ਏ ਚਾਚੀ, ਆ ਦੁਬਾਰਾ ਕਰਾਉਣ ਨੂੰ ਫਿਰਦਾ ਆ ਚਾਚਾ। ਕਹਿੰਦਾ ਮੇਰੇ ਮਾਈਆਂ ਲਾ।
ਇਹਦੇ ਲਾਓ ਭਰਾਵਾ।
ਓ ਨਾ, ਮੇਰੀ ਗੱਲ ਸੁਣ, ਨਾਰੀਅਲ ਦੱਸ ਦੇ, ਉਹ ਕਿੱਥੇ ਤਰਿਆ ਜਿਹੜਾ ਅਸੀਂ ਤਾਰ ਦਈਏ।
ਆਈ, ਆਈ ਸਤਲੁਜ ਚ।
ਤੈਨੂੰ ਕੁੜੀ ਕੇ ਦੇਤੀ।
ਸਾਨੂੰ ਨਹੀਂ ਕੋਈ ਦਿੰਦਾ ਯਾਰ। ਉਹ ਭੁੱਲ ਭੁਲੇਖੇ ਤੇਰੇ।
ਆ ਵੱਡੇ ਵਡੇਰੇ ਬੈਠੇ ਆ।
ਆਏ, ਸ਼ਰਮ ਨਹੀਂ ਆਈ ਤੈਨੂੰ?
ਆਈ ਸੀ, ਦੋ ਵਾਰੀ ਸੋਚਿਆ।
ਉਹਨੇ ਨਹੀਂ ਕਰਾਉਣਾ ਕਰਾਉਣਾ, ਉਹਦਾ ਦੀਵਾ ਹੀ ਜਗੂਗਾ।
ਮੈਂ ਕਿਹਾ ਬਸ ਸਾਲ 2 ਸਾਲ ਦੇਖਦੇ ਆ। ਮੈਂ ਕਿਹਾ ਔਖਾ ਆ।
ਉਹਦਾ ਸੰਗ ਨਹੀਂ ਆਉਂਦੀ ਤੈਨੂੰ ਯਾਰ। ਇਹ ਵੀ ਉਹਦਾ ਬਹੁਤ ਸ਼ਾਬਾਸ਼ ਭਰਾ। ਸ਼ਾਇਦ ਸਾਡਾ ਵੀ ਨਾਰੀਅਲ ਤਰੂਗਾ।
ਲਓ ਜੀ, ਕਹਿੰਦੇ ਮਾਈਆਂ ਮੁੰਡੇ ਦੇ ਲੱਗਣ ਲੱਗਾ ਆ।
ਖਾ ਲੈਣੇ ਜੀ।
ਤੇ ਮੈਨੂੰ ਤਰਸ ਆ ਗਿਆ ਕਹਿੰਦੇ।
ਉਹ ਭੰਡ ਕਿੱਥੋਂ ਆਏ ਨੇ?
ਉਹ ਲਓ ਜੀ, ਕਹਿੰਦੇ ਬੂਟਾ ਭਾਜੀ ਵੀ ਪਹੁੰਚ ਚੁੱਕਾ, ਤਿਆਰ ਬਰ ਤਿਆਰ ਕਹਿੰਦੇ ਮਾਈਆਂ
ਮੁੰਡੇ ਲਾਉਣ। ਇਹਨੂੰ ਮਾਈਆਂ ਲੱਗਦਾ, ਕਹਿੰਦਾ ਮੇਰਾ ਸਾਈਕਲ ਅੰਦਰ ਲਾ। ਬੁਰੇ ਹਾਲ ਤੇ।
ਕਹਿੰਦਾ ਮੈਂ ਤਾਂ ਦੁਬਾਰਾ ਤਾਂ ਲਵਾਉਣਾ।
ਉਹ ਹੈ ਵੀ ਉਹਦਾ, ਮੇਰੀ ਗੱਲ ਆ, ਕੋਈ ਕੂਲਰ ਕਾਲਰ ਦਾ ਇਹ
ਇਹਨੂੰ ਲਾ ਲਓ ਥੋੜਾ ਜਿਹਾ।
ਉਹ
ਇੱਧਰ ਲਾ ਲਓ।
ਕੂਲਰ ਦੇਖ ਤਾਂ ਹੋਣਾ ਨਹਿਰੋਂ ਪਾਰ। ਕੂਲਰ ਨਹਿਰੋਂ ਪਾਰ। ਉਹ ਬੱਲੇ ਤੇਰੇ।
ਖਿੱਚ ਦੋ ਫੋਟੋ ਭਾਈ।
ਚਾਚੇ ਨੂੰ ਗਾਲੀ ਪਈ।
ਭਾਈ, ਭਾਈ, ਉਰੇ ਪਰੇ ਆ।
ਏ ਨੂਰ ਆ ਜਾ। ਮੈਂ ਤਾਂ ਇਹ ਗੱਲ ਆ, ਮੈਨੂੰ ਨਿਆਣੇ ਉਦਾਂ ਵੀ ਇਰੀਟੇਟ ਜਿਹੇ ਲੱਗਦੇ ਨੇ ਤੇ ਚੰਗੇ।
ਭਾਜੀ, ਮਾੜਾ ਗਾਂਹ ਨੂੰ ਹੋ ਆ, ਮਣੀ ਭਾਜੀ, ਗਾਂਹ ਨੂੰ ਹੋ ਥੋੜਾ।
ਭਾਈ, ਇਹ ਪਿੱਛੇ ਫੜਾ ਦੇ ਯਾਰ, ਸਮਾਜ ਮੈਂ।
ਓ ਯਾਰ, ਆ ਭਾਈ ਖਿੱਚ ਦੇ ਬਾ, ਠੀਕ ਆ, ਹੋ ਗਈ। ਲੈ ਓਏ। ਆ ਭਾਗਿਆ ਯਾਰ ਕੁੜੀ ਸਾਹਿਬ।
ਜਦੋਂ ਫੋਟੋ ਖਿਚਾਓ, ਚਲੋ।
ਬਾਹਰ ਪਿੱਛੇ।
ਆਉਣ ਦੇ, ਆਉਣ ਦੇ। ਬੋਲੋ ਨਾ।
ਜਿੱਦਾਂ ਮੈਂ ਗੁੱਡਾ ਥੱਲੇ ਲਾ ਕੇ। ਇੱਧਰ ਉੱਧਰ ਬੜੇ, ਇੱਧਰ ਬੈਠ ਗੁੱਡਾ। ਹਾਂ।
ਇੱਥੇ ਕਿਹੜਾ ਭਾਈ ਸਵੰਬਰ ਜਿੱਤ ਕੇ ਆਇਆ ਆ।
ਨਹੀਂ, ਨਹੀਂ ਭਾਈ, ਮਾੜਾ ਪਿੱਛੇ, ਪਿੱਛੇ, ਥੋੜਾ ਜਿਹਾ ਉੱਪਰ ਹੋਇਆ, ਥੋੜਾ ਉੱਪਰ ਪਿੱਛੇ ਆ ਭਾਈ। ਭਾਈ, ਹਾਂ, ਮਾੜਾ ਥੋੜਾ ਦੇਖੋ ਸਾਹਮਣੇ, ਸਾਹਮਣੇ।
ਉਹ ਦੇਖਦਾ ਕਿਹੜਾ ਨਹੀਂ ਕੈਮਰੇ 'ਚ।
ਇੱਧਰ ਦੇਖੋ, ਇੱਧਰ ਦੇਖੋ।
ਇੱਧਰ ਰੱਖ, ਕੈਮਰੇ ਵੱਲ ਰੱਖ, ਤੇਰੀਆਂ ਬਿੰਗੀਆਂ ਲਾ ਦਿਆਂ ਉਹਨੂੰ। ਇੱਧਰ ਰੱਖ, ਕੰਸੰਟਰੇਟ।
ਨਾਲੀ ਬਾਹਰ ਆ ਕੇ ਚੁੱਪ ਕਰ ਜਾ।
ਭਾਈ,
ਓ ਯਾਰ, ਰੁਕ ਜਾਓ ਯਾਰ।
ਨਾਲੀ ਬਾਹਰ ਆ ਗਈ। ਰੁਕੋ, ਰੁਕੋ।
ਉਹ ਦੇਖ ਲਾ ਉਧਰ, ਕਦੇ ਤੂੰ ਮੂੰਹ ਘੁਮਾ ਲੈਂਦਾ, ਕਦੇ ਉਹ ਘੁਮਾ ਲੈਂਦਾ।
ਮੇਰੀ ਗੱਲ ਸੁਣ ਭਰਾ ਮੇਰਾ, ਮਾਈਆਂ ਲਵਾ ਲਾ। ਮੈਂ ਤਾਂ ਤਰਸ ਆਉਂਦਾ, ਸਿਆਣੇ ਬਿਆਣੇ ਵਿਆਹਣ ਵਾਲੇ ਪਏ ਆ ਤੇ ਤੂੰ ਵਿਆਹ ਕਰਾਉਣ ਲੱਗਾ ਆ। ਹੈਂ? ਤੇਰੇ ਨਾਲ
ਸਾਨੂੰ ਨਹੀਂ ਕੋਈ ਪਸੰਦ ਕਰਦੀ।
ਓਏ, ਇਹਨੂੰ ਖਿਲਾਏ ਤਾਂ।
ਮੇਰੀ ਗੱਲ ਸੁਣ ਗੋਪੀ, ਮਾਈਆਂ ਖਾ ਲੈ, ਕੀ ਤੇਰਾ ਵੀ ਹੋਇਆ। ਚੌਲੇ ਦੇ।
ਆਣਾ ਬਾਹਰ ਕੀ ਆ।
ਉਹ ਮੈਂ ਆਖਣ ਲੱਗਾ, ਮੈਂ ਚਾਚਾ ਕਿੱਦਾਂ? ਉਹ ਕਹਿੰਦਾ ਗੱਲ ਸੁਣ, ਭਾਜੀ ਕਿਹੜਾ ਤੁਹਾਡਾ ਭਾਜੀ ਲੱਗਦਾ? ਮੈਂ ਠੀਕ
ਹਟ ਜਾ, ਉਹ ਕੋਲੇ ਹੀ ਦੇ ਦੀ ਉਹਦੇ।
ਉਹ ਭਾਜੀ ਕਿਹਾ ਕਰ ਦੇ ਲਾ।
ਤੈਨੂੰ ਟਰਾਫੀ ਜੇਠ ਮਹੀਨੇ ਦਾ ਵਿਆਹ ਕਰਾਇਆ।
ਤੇਰਾ ਪ੍ਰਾਹੁਣਾ। ਇਹ ਬਣਦਾ ਇਹਨਾਂ ਦਾ ਮਾਣ।
ਬਣਦਾ ਮਾਣ ਤਾਣ ਤੇਰਾ ਕਰਾਵਾਂਗੇ। ਹਾੜ। ਨਹੀਂ ਯਾਰ, ਸਹੀ ਗੱਲ ਆ।
ਬਾਗੇ, ਭਾਬੀ ਸਾਦੀ ਆ।
ਕੁੜੀ ਫੜ।
ਲੈ ਲਓ।
ਉਹ ਬਾਗੇ, ਕੁੜੀ ਫੜ ਓਏ।
ਡੀਜੇ ਲੈਣ ਗਿਆ ਆ।
ਡੀਜੇ ਲੈਣ ਗਿਆ।
ਹੋਰ ਵੇ, ਕਿੰਨੀ ਖੁਸ਼ੀ ਆ?
बीरू की अम्मा कैसी है? ठीक है? वो बीरू की अम्मा मैं देखी नहीं।
ਪਹਿਲਾਂ ਦੱਸ, ਤੈਨੂੰ ਖੁਸ਼ੀ ਆ ਵਿਆਹ ਦੀ?
ਬਹੁਤ ਖੁਸ਼ੀ ਆ। ਮੇਰਾ ਭਰਾ ਦੇਖ, ਬਹੁਤ ਵਧੀਆ, ਅਸੀਂ ਬਹੁਤ ਖੁਸ਼ ਆ। ਪਰ ਮੇਰਾ ਭਰਾ, ਤੁਹਾਨੂੰ ਸਾਡੇ ਤੇ ਤਰਸ ਨਹੀਂ ਆਇਆ ਜਦੋਂ ਤਾਂ ਇਹਦਾ ਮੁੰਡੇ ਆਪਣਾ ਵਿਆਹ ਰੱਖਿਆ, ਸਾਡੇ ਬਾਰੇ ਨਹੀਂ ਸੋਚਿਆ।
ਹੈਪੀ, ਕਿੰਨਿਆਂ ਸਾਲਾਂ ਦਾ?
25 ਦਾ ਆ, ਇੱਧਰ 30 30 ਦੇ ਪਏ ਆ, ਵਿਆਹ ਹੀ ਨਹੀਂ ਕਰਾਇਆ।
ਸ਼ਾਬਾਸ਼।
ਲੱਡੂ ਖਾ, ਲੱਡੂ ਖਾ ਲਾ। ਲਾਇਆ ਕਹਿੰਦੇ ਭਾਬੀ ਨੇ ਲੱਡੂ ਮੂੰਹ ਨੂੰ, ਕਹਿੰਦੇ ਲਓ ਜੀ, ਭਾਬੀ ਨੇ ਅੱਜ ਪੀਲਾ ਸੂਟ ਪਾਇਆ, ਕਹਿੰਦੇ ਪਤਾ ਹੀ ਨਹੀਂ ਲੱਗਦਾ ਅੱਜ ਬਾਗੇ ਦੀ ਵਹੁਟੀ ਆ, ਤਿਆਰ ਹੀ ਨਹੀਂ ਹੋਈ ਆ।
ਓਏ ਦੰਦੀ ਵੱਢਦਾ ਹੈ।
बीरू की अम्मा, बीरू की अम्मा, बीरू का डैडी कहाँ है?
ਉਹ ਖਾਂਦੇ ਖਾ ਲੈ, ਤੂੰ ਵੀ ਇੱਕ ਆਇਆ।
किधर है?
ਨਹੀਂ, ਤੂੰ ਖਾ।
ये तो बीरू है, उसको भी लेके आना था।
ਜਾਗੋ ਵੀ ਕੱਢਣੀ ਆ?
ਨਹੀਂ, ਨਹੀਂ।
ਹੈਪੀ, ਜਾਣਾ ਜਾਗੋ?
ਨਹੀਂ ਆ।
ਤੁਸੀਂ ਮੇਰੀ ਗੱਲ ਸੁਣ, ਲੜੀ ਕਾਹਤੇ ਜਾਂਦੇ ਆ ਪਰਸੋਂ ਚੌਥ ਦੇ? ਮੈਨੂੰ ਪਹਿਲਾਂ ਇਹ
ਪਹਿਲਾਂ ਮੈਂ ਦੱਸਾਂ, ਤੁਹਾਡਾ ਕਾਹਦਾ ਕਲੇਸ਼ ਚੱਲਦਾ ਆ ਯਾਰ?
ਮਿੰਟ ਬਾਅਦ ਤੁਸੀਂ ਫੋਨ ਫਲਾਨਾ ਲੜ ਪਿਆ, ਇਹ
ਮੈਨੂੰ ਪਤਾ ਪੁੱਤ ਦੋ ਜਣੇ ਰੁੱਸ ਕੇ ਤੁਰੇ ਹੁੰਦੇ ਆ।
ਲਿਆ ਧੀਏ, ਧੀ ਰਾਣੀਏ, ਜੇ ਪੁੰਨ ਦਾ ਕੰਮ ਕਰਨਾ, ਲੱਡੂ ਦੇ।
ਹੈਲੋ।
ਮੈਂ ਡੱਬਾ ਲੈ ਕੇ ਆਨੀ ਆ।
ਨਹੀਂ, ਏਦਾਂ ਪਲੇਟ 'ਚ ਨਹੀਂ ਲੈ ਸਕਦੇ।
ਇਹ ਦੇ ਦੇ, ਸਾਡਾ ਵੀ ਲੱਡੂ ਬਣ ਸਕਦਾ ਆ ਕਿਤੇ ਵਿਆਹ ਵਾਲਾ।
ਪੂਰਾ ਦੇ।
ਪੂਰਾ ਭਾਬੀ, ਇਹ ਵਹੁਟੀ ਕਹਾਣੀ ਥੋੜੀ ਲੈਣੀ ਇਹ ਜੂਠਾ ਤਾਂ ਨਹੀਂ ਉਹਦਾ।
ਮੇਰੀ ਗੱਲ ਸੁਣ। ਮੇਰੀ ਗੱਲ ਸੁਣ, ਐ ਮੇਰਾ ਕੰਜੂਸ ਬਾੜੇ ਤਾਂ ਹੈਗੇ ਕੰਜੂਸ ਆ, ਤੂੰ ਤਾਂ ਰਾਣੀ ਆ ਤੂੰ।
ਇਹ ਏਦਾਂ ਲੱਡੂ ਖਾ ਕੇ ਬੰਦਾ ਵਿਆਹ ਦੇ ਚੱਕਰਾਂ 'ਚ ਤਾਂ ਨਹੀਂ ਫਸ ਜੂ।
ਮੇਰਾ ਹੋਰ ਨਾ ਬਣਾ ਦਿਓ।
ਬੰਦਾ ਇਹਦਾ
ਕਹਿੰਦਾ ਮੈਨੂੰ ਨਾ ਲੱਡੂ ਖਿਲਾ, ਮੇਰਾ ਹੋਰ ਨਾ ਕਰਾ ਦਿਓ ਵਿਆਹ। ਚਾਚੀ ਕਿੱਦਾਂ ਬਣਾਉਣੀ ਚਾਚੀ ਕੀ?
ਇਹ ਪੈਸੇ ਪਤਾ ਕਾਹਦੇ ਬਾਹਰ ਦੇ ਤੇ ਤੋਂ ਜਦੋਂ ਬੱਕਰਾ ਹਲਾਲ ਕਰੀਦਾ ਨਾ, ਪਹਿਲਾਂ ਉਹਦੀ ਇੱਦੇ ਪੂਚਾ ਪਾਚੀ ਕਰੀਦੀ ਆ, ਬਾਅਦ ਚੋਂ ਸਿੱਧਾ ਹੀ ਗੜਾਸਾ ਉਹਦੀ ਧੌਣ ਤੇ।
ਐ ਵੀ ਹੋਣਾ ਕੋਈ ਨਹੀਂ।
ਆਹ ਦੇਖ ਲੈ ਕਿੱਦਾਂ 100 100 ਦੇ ਹੈਪੀ ਬਾਰ-ਬਾਰ ਉਧਰ ਨੂੰ ਜਾਂਦੇ ਆ, ਉਹ ਤਾਂ ਦੱਸਾਇਆ ਉਹਨਾਂ ਦੇ ਆ।
ਮੇਰੀ ਜੇਬ ਚ ਪਾਉਂਦੇ ਆ ਕੋਈ।
ਮੈਂ ਲੈਣ ਵਾਲਿਆਂ ਚੋਂ ਆ, ਦੇਣ ਵਾਲਿਆਂ ਚੋਂ ਨਹੀਂ।
ਬਣਾਉਂਦਾ ਕੋਈ ਮਾਮਾ।
ਲੈ ਬਈ ਨਾ ਦੇਖ, ਹੈਪੀ ਬੈਡਸ ਲਿਖਿਆ ਹੀ ਨਹੀਂ ਓਏ।
ਹੈਂ? ਓਹੋ, ਰਹਿ ਗਿਆ ਯਾਰ, ਨਾ ਲਿਖਿਆ ਇਹ ਇਹਨਾਂ ਨਹੀਂ।
ਆ ਦੇਖੀ, ਤੇਰੇ ਸੱਚੇ ਪਿਆਰ ਨੂੰ ਕਦੇ ਨਜ਼ਰ ਨਾ ਲੱਗ ਜਵੇ। ਹੈ?
ਸੱਚੀ ਕਹਿੰਦਾ, ਨਜ਼ਰ ਨਾ ਲਾ ਦੇ।
ਸਵੇਰ ਨੂੰ ਰੀਬਨ ਕੱਟਣਾ।
ਹੈਂ?
ਰੀਬਨ ਸਾਲੀਆਂ ਨੇ ਆਉਣਾ ਤੇਰੀਆਂ ਨੇ, ਮੈਨੂੰ ਮੋਹਰੇ ਕਰੀ, ਠੀਕ ਹੈ?
ਮੈਂ ਬਸ।
ਉਹ ਲੈ, ਉਹ 100 ਦਾ ਨੋਟ, 10 ਦਾ, ਚੱਲ ਕੋਈ ਨਹੀਂ।
ਇਹ ਬਸ।
ਦਸਾਂ ਦਸਾਂ ਦੇ ਹੀ ਆ।
ਜਾਂਦੇ ਬੇਇੱਜ਼ਤੀ ਕਰਾ ਲਈ ਹੁੰਦੇ ਇੱਕ ਮਾਮਾ ਰੀਬਨ।
ਦਸਾਂ ਦਾ ਆ, ਉਹ ਭਾਈ ਨੇ ਕੱਢਿਆ 50 ਦਾ। ਇਹ ਚੈੱਕ ਦਸਾਂ ਦਾ।
ਦਸਾਂ ਦਸਾਂ ਦੇ ਹੀ ਆ। ਦਸਾਂ ਦਸਾਂ ਦੇ ਹੀ ਆ।
ਆ 20 ਦਾ ਸੀ। ਗਰਮੀ 'ਚ ਇੰਨੇ ਆ ਗਿਆ ਥੋੜੇ ਆ।
ਇੱਧਰ ਦੇਖ ਲਾ।
ਸਾਲਾ ਦੋ ਵਾਰੀ ਫੋਨ ਕਰ ਕਰ ਰਿਸ਼ਤੇਦਾਰ ਸੱਦੇ ਆ। ਉਹ ਕਹਿੰਦੇ ਦੋ ਵਾਰੀ ਉਹਨੇ ਸੋਚਿਆ ਗਰਮੀ ਆ, ਕਿੱਦਾਂ ਕਰੀਏ, ਜਾਈਏ ਕਿ ਨਹੀਂ ਜਾਈਏ। ਦੋ ਵਾਰੀ ਸੱਦ ਲਿਆ। ਹੁਣ ਭੂਆ ਅਗਲੀ ਵਾਰੀ ਸੋਚਦਾ ਆ ਹੈਪੀ ਦੇ ਮਗਰ ਲਾ ਕੇ ਮੈਂ ਵੀ ਕਰਾ ਲਵਾਂ। ਹੈਪੀ ਉਹ ਕਰਾ ਲਈਏ ਓਏ।
ਮਾਮਾ, ਮੈਨੂੰ ਗਾਲਾਂ ਪਵਾਈ ਜਾਂਦਾ, ਕਹਿੰਦੇ ਬੋਲਣਾ ਨਹੀਂ।
ਬੋਲਣਾ ਕਾਹਤੇ ਨਹੀਂ?
ਨਿਆਣਿਆਂ ਨੂੰ ਉਹ ਲੱਗੀ, ਇੱਧਰ ਆ ਜਾ।
ਕੋਈ ਨਹੀਂ ਭਾਜੀ, ਨਹੀਂ ਕਿਹੜਾ ਗਿਣਨੇ ਆ ਕਿੰਨੇ ਬਾਰ ਤੇ ਬਸ ਹੋ ਗਏ, ਜਿੰਨੇ ਬਾਰ ਹੋ ਗਏ। ਆ ਤੈਂ ਲਿਖਿਆ?
ਹੈ ਨਹੀਂ, ਭਾਬੀ ਨੇ, ਕੁੜੀਆਂ ਨੇ।
ਆ ਕੀ ਲਿਖਾਇਆ? ਅੱਛਾ, ਦਾਦੀ ਦਾ ਨਾਂ ਲਿਖਾਇਆ। ਮਸਕਾਰਾ।
ਮਸਕਾਰਾ।
ਬਿਪਾਸ਼ਾ ਬਾਸੂ ਵਾਂਗ ਚਮਕੜੀਆਂ ਲਾਈਆਂ ਆ।
ਵਾਲ ਵੀ ਕਾਲੇ ਕੀਤੇ ਆ ਤਾਈ ਨੇ।
ਬਿਪਾਸ਼ਾ ਬਾਸੂ ਵਾਂਗ ਐ ਚਮਕੜੀਆਂ ਲਾਈਆਂ ਆ।
ਤੂੰ ਮੇਰੀ ਗੱਲ ਸੁਣ, ਧਿਆਨ ਕਰ, ਤੈਨੂੰ ਸ਼ਗਨ ਨਹੀਂ ਪਿਆ ਹਲੇ, ਕੱਲ੍ਹ ਨੂੰ ਪੈਣਾ ਸ਼ਗਨ। ਐਵੇਂ ਨਾ ਦੇਖੀ ਯਾਰ ਮੁੰਡੇ ਦੀ ਝੋਲੀ ਇਹਨੂੰ। ਲਓ ਜੀ, ਕਹਿੰਦੇ ਹੈਪੀ ਹੁਣ ਤਿਆਰ ਬਰ ਤਿਆਰ, ਕਹਿੰਦੇ ਪਾਪਾ ਆ ਕਹਿੰਦੇ।
ਬੁੜੀਆਂ ਨਾਲ ਹੀ ਵਿੱਚ। ਹਾਂ, ਆ ਭਰਾ ਮੇਰੇ ਸਾਫ਼ ਕਰ ਲਾ, ਮੈਨੂੰ ਤੇਰੇ ਤੇ ਤਰਸ ਆਉਂਦਾ ਆ।
ਆ ਲੱਡੂ ਖਿਲਾ ਦੇ। ਆਇਆ ਮੂੰਹ ਮਿੱਠਾ ਕਰਾ ਦੇ।
ਆ ਕਰਾ। ਸਾਰਾ ਹੀ ਪਾਉਣਾ, ਉਹ ਸਾਲਾ ਸਾਰਾ ਪਵਾਉਂਗਾ, ਘਰ ਵਾਲੀ ਚੰਗੀ ਹੋਊ।
ਮੇਰੀ ਘਰ ਵਾਲੀ ਓਏ।
ਮੇਰੀ ਆ ਜਨਾਨੀਆਂ ਦਾਰੀ ਆ ਕਰ ਆ, ਹੁਣ ਤੇਰਾ ਪਿਆਰ ਸਿੱਧਾ ਕਰਾਮ ਦੇਣੀ ਅੰਦਰ। ਹੁਣ ਤੇਰਾ ਪਿਆਰ ਬਣਨਾ ਪੂਰਾ ਭਾਬੀ ਨਾਲ।
ਠੰਡਾ ਹੀ ਦੇ ਦੋ।
ਆਇਆ ਹੁਣ ਥੋੜਾ ਕਿ ਮਹੀਨਾ ਰਹਿ ਗਿਆ, ਡੇਢ ਮਹੀਨਾ।
ਆਹੋ, ਨਹੀਂ ਚਾਹੀਦੀ ਆ, ਨਹੀਂ ਮੇਰਾ ਵੀ ਚਾਹੀਦਾ ਆ।
ਤੇਰਾ ਲੱਗਾ ਆ।
ਆਹੋ, ਤੂੰ ਤਾਂ ਤਿਆਰੀ 'ਚ ਆ, ਗੱਲ ਸਾਡੀ ਆ।
ਹਾਂ, ਉਹ ਕਹਿ ਸਕਦਾ, ਤੂੰ ਨਹੀਂ ਕਹਿ ਸਕਦਾ।
ਨਹੀਂ, ਮੇਰਾ ਕਿਤੇ ਕਰੋ।
ਕਦੀ ਦਿਨ ਆਊਗਾ ਜਦੋਂ ਗੋਪੀ ਦਾ ਵੀ ਏਦਾਂ ਮਾਈਆ ਸਾਫ਼ ਕਰੂ ਏ।
ਪਾਣੀ ਦਿਓ।
ਆਊਗਾ ਇੱਕ ਨਾ ਇੱਕ ਦਿਨ। ਪਾਣੀ ਦੋ, ਪਾਣੀ ਮੰਗਦੀ ਧੀ।
ਪਾਣੀ ਦੋ।
ਧੀ ਪਾਣੀ ਮੰਗਦੀ ਆ।
ਭਾਬੀ ਨੂੰ ਘਬਰੇਟਾ ਆ ਗਿਆ, ਕੋਈ ਲੈਮਕੇ ਦਾ ਘੋਟੇ ਹੀ ਭਲਾ। ਭਾਬੀ ਲਿਮਕਾ ਪੀਣਾ।
ਮੇਰੇ ਤੋਂ ਬਹਿ ਨਹੀਂ ਹੁੰਦਾ। ਮੇਰਾ ਆਪਰੇਸ਼ਨ ਹੋਇਆ ਨਾ, ਬਹਿ ਨਹੀਂ ਹੁੰਦਾ।
ਅੱਛਾ, ਅੱਛਾ।
ਕਦੋਂ?
ਤੂੰ ਨਾ ਕਰਦੀ ਫੇਰ ਤੇ ਇੰਨੀਆਂ ਬੁੜੀਆਂ ਖੜੀਆਂ, ਉਹ ਕਰ ਦਿੰਦੀ।
ਤੂੰ ਵੀ ਤਾਂ ਚੌਧਰਗਿਰੀ 'ਚ ਫਸ ਗਈ।
ਤੂੰ ਵੀ ਤਾਂ ਟੌਰ ਬਣਾਉਂਦੀ ਆ।
ਹੈ ਭਾਬੀ, ਤੂੰ ਵੀ ਤਾਂ ਚੌਧਰ 'ਚ ਹੀ ਫਸ ਗਈ।
ਉਹ ਭਰਾ, ਮੈਨੂੰ ਪਤਾ ਨਹੀਂ ਲੱਗਦਾ, ਚੁੱਪ ਕਰੋ ਤੁਸੀਂ।
ਮੈਂ ਤਾਂ ਚੌਧਰ 'ਚ ਕਿਉਂ ਫਸੀ? ਮੈਂ ਵੀ ਉਹ ਕਹਿੰਦੀ ਛਾਪਾ ਜਿਹਾ ਲਾ ਕੇ ਦੇਖ ਲਵਾਂ।
ਲਓ ਜੀ, ਕਹਿੰਦੇ ਬੂਟਾ ਚਾਚਾ।
ਓਏ ਆ ਜਾ ਯਾਰ।
ਆਇਆ ਨੱਚੀਏ।
ਠੀਕ ਹੈ, ਖੁਸ਼ ਹੈ, ਖੁਸ਼ ਹੈ?
ਹਜੇ ਤਾਂ ਬਾਅਦ ਦਾ ਪਤਾ
ਕਿੱਦਾਂ ਵੇ?
ਖੁਸ਼ੀਆਂ ਉੱਡ ਜਾਣੀਆਂ ਸ਼ਾਮ ਨੂੰ।
ਹੈਂ?
ਸ਼ਾਮ ਨੂੰ ਖੁਸ਼ੀਆਂ ਉੱਡ ਜਾਣੀਆਂ।
ਲੈ, ਹੁਣੇ ਬਾਗੇ ਦੀ ਵਹੁਟੀ। ਦੱਸ ਭਲਾ।
ਤੂੰ ਕੀ ਕਰਦੀ ਆ? ਗੱਭੇ ਬੈਠੀ ਆ, ਉੱਠ। ਉੱਠ। ਚਲੋ ਸਾਈਡ ਤੇ। ਸਾਈਡ ਤੇ ਹੋ ਜਾਓ, ਫੋਟੋ ਖਿੱਚਦੇ। ਅੱਛਾ। ਸ਼ਰਮ ਕਰ ਲਾ।
ਉਹਨੂੰ ਕਿਹਾ ਮੈਂ ਚੱਕਣ ਨੂੰ ਨਹੀਂ।
ਆਹੋ, ਭਾਬੀ ਆ ਸੋਹਣੀ ਲੱਗਦੀ।
ਤੇਰਾ ਵੀ ਏਦਾਂ ਹੀ।
ਉਹ ਭਾਬੀ।
ਅਸੀਂ ਤਾਂ ਸਾਂਭੀ ਬੈਠੇ ਤੇ ਤੂੰ ਸਾਂਭ ਨਹੀਂ ਹੋਣਾ।
ਉਹ
ਬਾਗੇ ਨਾਲ ਸੋਹਣੀ ਲੱਗਦੀ ਤਾਂ ਬਾਗੇ ਦਾ ਉਦਾਂ ਹੀ ਕਾਲਾ ਟਿੱਕਾ ਹੀ ਆ ਬਾਗਾ ਦਾ।
ਉਹਨੂੰ ਕਿਹਾ, ਭਾਬੀ ਕੀ ਇਹਨਾਂ ਮਿਸ ਅੰਡਰਸਟੈਂਡਿੰਗ ਕਾਹਦੇ ਹੋਈ ਜਾਂਦੀ ਆ ਹਰ ਇੱਕ ਚੀਜ਼ ਦੀ?
ਗੋਪੀ ਵਿਚਾਰੇ ਖਾਧੇ ਨੇ।
ਮੇਰੀ ਗੱਲ ਸੁਣ ਲੈ, ਜੇ ਨਹੀਂ ਜੀ ਕਰਦਾ ਉੱਠ ਖੜ।
ਜਿਹਦੇ ਕੋਲ ਹੋ ਗਈ ਅੰਦਰ ਚਲੋ।
ਹਲੇ ਵੀ ਮੌਕਾ ਹੈ। ਹਾਂ, ਮੌਕਾ ਗਿਆ। ਖਿੱਚ ਦੇ ਭਾਈ। ਸਾਡੀ ਵਾਰੀ ਕਦੋਂ ਆਉਣੀ ਆ?
ਓ ਚੱਲ ਹੋਇਆ ਕੁਝ। ਭਾਜੀ ਕੋਈ ਸਵੰਬਰ ਨਹੀਂ ਜਿੱਤਿਆ ਹੈਗਾ ਇਹਨੇ, ਜਿਹੜਾ ਤੇਰੇ ਪੋਜ ਸਾਲੇ ਮੂਵੀ ਵਾਲੇ ਲੰਮੇ ਪੈ ਪੈ ਮੂਵੀ ਬਣਾਉਂਦੇ ਆ ਤੇਰੀ। ਹਾਂ ਓਏ
ਭਾਈ, ਬਹੁਤ ਵਧਾਈਆਂ ਭਰਾ ਤੈਨੂੰ, ਬਹੁਤ ਬਹੁਤ ਮੁਬਾਰਕਾਂ।
ਇਹ ਆਏ ਤੇਰੇ ਉਹ ਹੈਲ ਲਾ। ਓ ਹੈਪੀ ਓਏ ਆ ਜਾ, ਬਾਜੇ ਵਾਲੇ ਦਾ ਜ਼ੋਰ ਲੱਗਾ ਪਿਆ, ਆ ਜਾ ਭਰਾਵਾ, ਆ ਜਾ ਆ ਜਾ। ਏ ਨੂਰ ਹੱਲੇ ਨਾ ਲਾ, ਆ ਜਾਓ ਆ ਜਾਓ, ਪੰਜ ਸੱਤ ਜਣੇ ਖੜੇ ਹੋ ਜਾਓ। ਸਮੰਬਰ ਜਿੱਤਣ ਚੱਲਿਆ ਇਹ, ਬੜੇ ਪੋਜ ਮਾਰਦਾ, ਸਵੰਬਰ ਜਿੱਤਣ ਚੱਲਿਆ ਇਹ ਕੋਈ। ਤੇਰਾ ਵਾ ਨਾਰੀਅਲ ਤਰ ਗਿਆ, ਤੇਰਾ ਨਾਰੀਅਲ ਤਰ ਗਿਆ।
ਆ ਜਾ ਸਾਨੂੰ ਪਹਿਲਾਂ ਫੋਟੋ ਕਰਾ।
ਚੱਲ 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 ਮੇਰਾ ਸ਼ੇਰ। ਆ ਬੂਟਿਆਂ ਨਾਲ ਨਹੀਂ ਮੁੰਡੇ ਦੇ, ਐਵੇਂ ਕੋਈ ਘੇਰ ਘੂਰ ਲੈਂਦਾ ਹੁੰਦਾ, ਨਾਲੇ ਰਹਿ ਨਾਲੇ। ਆ ਚੱਕ, ਓ ਪੈਸੇ ਵੀ ਦੇਣੇ ਪੈਣੇ ਆ, ਪੈਸੇ ਵੀ ਦੇਣੇ ਪੈਣੇ ਆ, ਦੇਣੇ ਆ।
ਉਹ ਲੈ ਲਓ ਪੈਸੇ।
ਮੰਮੀ ਨਹੀਂ, ਹਰ ਵੇਲੇ ਮੰਮੀ ਨੇ ਨਹੀਂ ਸਾਰਨਾ।
ਆ ਕਿਰਪਾਨ ਲਿਆ ਆ।
ਓਏ ਚੱਕ,
ਤੇਰੀ ਭਾਲ ਜਮਾ ਕੀਤੀ ਆ।
ਆ ਦੇ ਲੈ ਬੂਟੇ ਭਾਈ ਕੀ ਕਹਿੰਦਾ।
ਆਇਆ।
ਨਹੀਂ ਨਹੀਂ, ਪਹਿਲਾਂ ਉੱਧਰ ਖਲਾ ਹੈਪੀ, ਪਹਿਲਾਂ ਉੱਧਰ ਖਲਾ।
ਨਹੀਂ ਨਹੀਂ ਨਹੀਂ, ਪਹਿਲਾਂ ਇੱਦੇ ਇੱਦੇ।
ਪਹਿਲਾਂ ਉਧਰ ਖਲਾਵਾਂ।
ਐ ਕੜ।
ਨਹੀਂ, ਇਹਨੂੰ ਨਹੀਂ।
ਨਹੀਂ ਨਹੀਂ, ਇੱਧਰ ਹੋ ਥੋੜਾ ਜਿਹਾ।
ਨਹੀਂ ਨਹੀਂ ਨਹੀਂ, ਸਾਰੀਆਂ ਝੂਠਾ ਖਾਣਾ ਮੈਂ, ਏਦਾਂ ਥੋੜਾ ਹੁੰਦੀ
ਨਹੀਂ, ਤੁਹਾਡਾ ਖਾਣਾ ਝੂਠਾ।
ਪਿਆਰ, ਤੁਸੀਂ ਪਿਆਰ ਨਹੀਂ ਵਧਾਉਣਾ।
ਆ।
ਸਾਲੀਆਂ ਦਾ ਝੂਠਾ ਖਾਣਾ ਕਹਿੰਦਾ।
ਹਾਂ ਨਹੀਂ ਨਹੀਂ ਨਹੀਂ, ਪਹਿਲਾਂ
ਨਹੀਂ ਨਹੀਂ, ਤੂੰ ਹੱਥ ਫੜ ਕੇ ਪਹਿਲਾਂ ਉਹਨਾਂ ਨੇ ਮੂੰਹ ਚ ਪਾ।
ਝੂਠਾ ਖਾਣਾ।
ਮੇਰੀ ਗੱਲ ਸੁਣੋ।
ਪਹਿਲਾਂ ਤੁਸੀਂ ਖਾਓ।
ਬਰਫੀ ਖਾਣੀ ਮੈਂ।
ਨਹੀਂ, ਤੁਸੀਂ ਕਿਉਂ ਨਹੀਂ ਪਿਆਰ ਵਧਾਉਣਾ ਸੀ ਮੁੰਡੇ ਦਾ ਸਾਲੀਆਂ ਦਾ?
ਬਰਫੀ ਬਾਬਾ ਜਗੀ ਚਲੋ ਖਾ ਕੇ
ਤੁਸੀਂ ਖਾਓ।
ਨਹੀਂ ਨਹੀਂ, ਤੁਸੀਂ
ਤੁਸੀਂ
ਆ ਫੜੀ ਮਨੀ ਭਾਈ,
ਖਾਓ।
ਖਾ ਕੇ ਖਿਲਾਓ।
ਫੜੀ। ਹਾਂਜੀ, ਤੁਸੀਂ ਖਾਓ। ਹਾਂ ਉਹ
ਗਰਮੀ ਆ, ਫੜੋ ਯਾਰ ਮੂੰਹ
ਨਹੀਂ ਨਹੀਂ ਹੈਪੀ, ਹੈਪੀ,
ਨਹੀਂ ਯਾਰ, ਤੁਸੀਂ ਖਾਓ ਨਾ,
ਇਹਨਾਂ ਕਵੇਂ ਜ਼ਬਰਦਸਤੀ ਕਰਾਉਣੀ।
ਤੁਸੀਂ ਬਰਫੀ ਖਿਲਾ ਦਿਓ ਤੁਸੀਂ ਰਸਗੁੱਲਾ ਪਹਿਲਾਂ ਤੁਸੀਂ।
ਤੁਸੀਂ ਖਾਓ। ਨਹੀਂ ਤੁਸੀਂ,
ਗੋਪੀ, ਮੈਂ ਤੇਰੇ ਮੂੰਹ ਚ ਪਾ ਦੇਣਾ ਰਸਗੁੱਲਾ ਦੇਖ।
ਹਾਂਜੀ। ਨਹੀਂ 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 ਨਹੀਂ, ਮੈਂ ਇਹ ਮੇਰਾ ਹੱਕ ਮੇਰੀਆਂ ਸਾਲੀਆਂ ਨੇ ਮਿਲਣਾ, ਇਹ ਨਹੀਂ ਮੈਂ ਦੇਣਾ। ਇਹ ਮੈਂ ਸੱਚੀ
ਲੈ ਹੱਥ ਕਿਉਂ ਰੱਖਦਾ ਮੂੰਹ ਤੇ ਦੱਸ।
ਮੈਂ ਬਰਫੀ ਖਾਣੀ।
ਮੈਂ ਤੇਰੇ ਕੋਲ ਸ਼ਗਨ ਮੰਗਿਆ ਜਿੱਦ ਕੀਤੀ।
ਉਹ ਬਾਅਦ ਵਿੱਚ ਮਿਲੂੰਗੀ ਨਾ।
ਮੈਂ ਬਰਫੀ ਖਾਣੀ ਆ।
ਮੈਂ ਬਰਫੀ ਵੀ ਖਾ।
ਪਹਿਲਾਂ ਖਾਣੀ ਬਰਫੀ ਆ।
ਪਹਿਲਾਂ ਤੁਸੀਂ ਆ। ਉਹ ਨਹੀਂ ਆ ਪਿਆਰ ਨਾਲ, ਓ ਮਾਈ ਗੋਡ,
ਤੁਸੀਂ ਪਹਿਲਾਂ ਹੈਪੀ ਰਸਗੁੱਲਾ ਪਹਿਲਾਂ ਇਹਨਾਂ ਨੇ ਪਾਓ।
ਚੱਲ ਚੱਲ ਜੁੱਤੀ ਅੱਧੀ ਮੈਂ ਖਾ ਲੈਂਦੇ।
ਸ਼ਗਨ ਹੋ ਗਿਆ, ਸ਼ਗਨ ਹੋ ਗਿਆ, ਚਲੋ ਚੱਲੀਏ।
ਨਹੀਂ ਨਹੀਂ
ਓਏ ਨਹੀਂ, ਕੈਂਚੀ ਦੇ ਦੋ ਹੁਣ।
ਪਿਆਰ ਨਾਲ ਖਾਓ।
ਸੀਮਾ ਦੇ ਲਾ, ਗਲਤ ਗੱਲ ਆ।
ਹੁਣ ਮੈਂ ਸ਼ਗਨ ਹੋ ਗਿਆ, ਮਿੱਠਾ ਖਾ ਲਿਆ।
ਭਾਬੀ ਬਣ। ਨਹੀਂ ਨਹੀਂ ਹੈਪੀ,
ਨਹੀਂ ਨਹੀਂ ਨਹੀਂ,
ਚੱਲ ਸੀਮਾ ਕਹਿ।
ਨਹੀਂ ਖਾਣਾ, ਮੈਂ ਖਾਂਦਾ ਹੀ ਨਹੀਂ ਹੈਗਾ ਯਾਰ, ਸੱਚੀ ਨਹੀਂ ਖਾਂਦਾ।
ਨਹੀਂ ਨਹੀਂ,
ਨਹੀਂ ਮਿਠਾ ਨਹੀਂ, ਡਾਈਟਿੰਗ ਤੇ ਆ।
ਪਹਿਲਾਂ ਤੁਸੀਂ ਖਾ ਲਓ, ਫੇਰ ਖਾ ਲੂਗਾ।
ਮੈਂ ਖਾਂਦਾ ਹੀ ਨਹੀਂ ਯਾਰ।
ਪਹਿਲਾਂ ਤੁਸੀਂ।
ਚੱਲ ਚੱਲ, ਮੈਂ ਖਾ ਲੈਂਦੀ ਆ।
ਹਾਂਜੀ, ਆਪਣੇ ਪਿਆਰ ਨਾਲ
ਨਹੀਂ, ਉਹ ਆਪਣੇ ਹੱਥ ਨਾਲ ਖਿਲਾਊਗਾ, ਆਪਣੇ ਹੱਥ ਨਾਲ।
ਕਿਉਂ?
ਨਹੀਂ ਨਹੀਂ
ਸਾਲੀ ਦਾ ਦੁੱਗਣਾ ਪਿਆਰ ਵਧਣਾ ਇਹ।
ਮੈਂ ਦੂਜਾ ਨਾ
ਨਹੀਂ ਨਹੀਂ,
ਨਹੀਂ ਨਹੀਂ,
ਨਹੀਂ, ਐਵੇਂ
ਜਾਂ ਤੂੰ ਆਪਣੇ ਹੱਥ ਨਾਲ ਖਾ।
ਹੈਪੀ ਆਪਣੇ ਹੱਥ ਨਾਲ ਖਿਲਾ।
ਇਹੀ ਆ, ਇਹ ਇਦਾਂ ਖਿਲਾਉਣਾ।
ਇਹਨੇ
ਹਾਂ
ਚੱਲ ਏਦਾਂ ਕਰੋ, ਰਸਗੁੱਲੇ ਖਿਲਾਉਣਾ।
ਜ਼ਬਰਦਸਤੀ ਕਰਾਣੀ ਆ। ਮੈਂ ਧੌਣ ਫੜ ਕੇ ਖਵਾ ਦੇ।
ਆ ਲਓ, ਆ ਲਓ ਰਸਗੁੱਲੇ। ਉਹ ਧੱਕਾ ਹੋ ਗਿਆ।
ਇਹਨੇ ਮੇਰੇ ਨਾਲ ਜ਼ਬਰਦਸਤੀ ਕਰਾਣੀ। ਟੇਸਟ ਆ ਗਿਆ ਮੈਨੂੰ ਬਸ।
ਆ ਲਓ, ਆ ਲਓ ਜੀ, ਸ਼ਗਨ ਤੁਹਾਡਾ।
ਲੈ ਹੁਣ ਬਰਫੀ ਖਾ ਲਾ।
ਚਲੋ ਜੀ, ਉਹ ਯਾਰ ਤਾਂ ਕਟਾ ਲਓ।
ਹੈਪੀ
ਆਹ ਉਹਦਾ ਗਰਮੀ ਦਾ ਅਸਰ ਆ, ਕੁੜੀ ਇੱਧਰ ਆ ਤੇ ਰੀਵਨ ਅਸੀਂ ਧੱਕੇ ਨਾਲ ਕਟਾਉਂਦੇ ਆ।
ਆਹ ਤਾਂ ਕੱਢਦਾ ਵਿਚਾਰਾ। ਜਦੋਂ ਪਲੇਟ 'ਚ ਪੈਸੇ ਪੈ ਜਾਂਦੇ, ਰੀਵਨ ਦਾ ਵਿਚਾਰਾ ਥੱਲੇ ਨੂੰ ਚੱਲ ਜਾਂਦਾ।
ਆਇਆ ਕਿ ਨਹੀਂ?
ਆ ਸੁਣਿਓ, ਆ ਪਲੀਜ਼ ਕਟਾਇਓ।
ਕੈਂਚੀ ਤੁਸੀਂ ਲੈ ਕੇ ਆਓ।
ਕੈਂਚੀ ਲਿਆਓ।
ਕੈਂਚੀ ਅਸੀਂ ਕੱਢ ਲਈ, ਸਾਡੇ ਕੋਲ ਤਾਂ ਕਿਰਪਾਨ ਆ।
ਵੱਢ ਦੇ ਕਿਰਪਾਨ।
ਲੈ ਕੇ ਆਉਣਾ। ਕਿਰਪਾਨ ਨਾਲ ਵੱਢ ਦੋ।
ਆਹ ਦੇਖੋ ਕੈਂਚੀ ਮੈਂ ਪੀੜੀ 'ਚ ਦੇਖ ਲਈ ਉਹਦੇ।
ਇਹ ਤੁਸੀਂ ਅਧੂਰੇ ਕੰਮ ਕਿਉਂ ਕਰਦੇ ਆ? Why do this?
ਆਹੋ, ਇੱਦਾਂ ਦੇ ਕੰਮ ਕਾਹਦੇ ਕਰਦੇ ਆ?
ਹਾਂ ਲਓ ਜੀ, ਮਾਰੋ ਤਾੜੀਆਂ, ਕਹਿੰਦੇ ਮੁੰਡਾ ਐਂਟਰੀ ਹੋ ਗਿਆ।
ਮੈਂ ਕੱਟਣ ਮੈਂ ਕੱਟ ਸਕਦਾ ਜੀ।
ਲਓ ਜੀ, ਠਾ ਠਾ।
ਅਰੇ
ਇਹ ਨਹੀਂ ਗੱਲ
ਲਓ ਜੀ,
ਹਾਂ ਤੇਰੇ,
ਇਹ ਗੱਲ ਦੀ ਮੈਂ ਹੁਣ ਕੀ
ਦੌਰ ਫਿੜੇ ਮੂੰਹ
ਬਹੁਤ ਸ਼ਰਮ ਆ ਰਹੀ।
ਕਰਾਂ?
ਤੁਸੀਂ ਸਾਰਾ ਚਾਈਨਾ ਮਾਲ ਰੱਖਿਆ ਆ।
ਗੋਪੀ, ਗਲਤ ਗੱਲ ਤੁਹਾਡੇ ਕੱਟ ਰਹੀ।
ਕਰ ਗੋ। ਹੈਪੀ ਖਿੱਚ ਕੇ ਰੱਖੋ ਇਧਰੋਂ।
ਚਲੋ ਜੀ।
ਲੈ ਤਾਂ ਇਹਨੂੰ ਕੱਟਣਾ ਹੀ ਨਹੀਂ ਆਉਂਦਾ।
ਲੈ ਰੀਵਨ ਨੇ ਕੱਟ ਹੁੰਦਾ
ਉਹ ਮੈਂ ਕੱਟਣ ਨੂੰ ਮੈਂ
ਮੈਂ ਕੈਂਚੀ ਗੱਡੀ ਉਹ ਕੱਢ ਲਿਆ, ਉਹ ਕੈਂਚੀ ਗੱਡੀ ਉਹ ਕੱਢ ਲਿਆ ਭਰਾਵਾ।
ਉਹ। ਤੂੰ ਕੱਢ ਦੇ ਗੋਪੀ, ਤੂੰ ਕੱਢ ਦੇ।
ਕਿੱਦਾਂ ਕੱਟ ਦਵਾਂ? ਮੇਰਾ ਇਹ ਮੈਂ ਆਪਣੇ ਸਾਂਭ ਕੇ ਰੱਖੀਆਂ ਚੀਜ਼ਾਂ।
ਲੈ,
ਲੈ, ਗਲਤ ਗੱਲ ਆ ਬਈ।
ਉਹਨੇ ਕੈਂਚੀ ਗਲਤ ਦਿੱਤੀ ਆਪਾਂ ਨੂੰ।
ਲੈ
ਮੈਂ ਤਾਂ 5 ਮਿੰਟ ਲਾਵਾਂ, ਉਹ ਮਾਰਾਂ ਚੱਕ ਕੇ।
ਉਹ ਗੱਡੀ ਵਾਲੇ ਆ ਕੈਂਚੀ ਹੈਗੀ ਆ।
ਆ
Dilbag Das, please give you your in
ਹਾਂਜੀ, ਤੁਸੀਂ ਫਟਾਫਟ time ਕਿਉਂ ਖਰਾਬ
ਕੈਂਚੀ ਦੇ।
English ਕੀ ਕਹਿੰਦੇ ਆ?
ਕੈਂਚੀ ਨਹੀਂ।
ਸੀਜ਼ਰ।
ਸੀਜ਼ਰ।
Give me scissors.
ਉਹ ਦੇਖ ਲੈ, ਜੇਬਾਂ 'ਚ ਪਾਈ ਫਿਰਦਾ।
ਉਹ ਨਾਈਆਂ ਵਾਲੀ ਲੈ ਕੇ ਆਈ।
ਆਹੇ ਆਪਣਾ ਸੰਤ ਭੇੜਾ ਸਾਹਿਬ ਨਾਲ ਰੱਖੀਦਾ ਹੈ।
ਲਓ ਜੀ,
ਨਹੀਂ, ਡਾਕਟਰਾਂ ਵਾਲੀ ਹੈ।
ਹਾਂਜੀ, ਉਹ ਡਾਕਟਰ ਆ ਨਾ ਸਾਡੇ ਬੜੇ ਭਰਾ ਡਾਕਟਰ।
ਇਹ ਤਾਂ ਇਹ ਵੀ ਨਹੀਂ ਕੱਟ ਹੋਣੀ।
ਅੱਛਾ, ਘਰ ਵਾਲੀ ਦਾ ਹੱਥ ਲਵਾ ਕੇ
ਏ
ਦੇਖ।
ਇਹ ਵੀ ਨਹੀਂ ਕੱਢਦੀ ਸਾਲਿਆ।
ਲੋ।
ਆ ਚੱਕ ਲੈ, ਚੱਕ ਯਾਰ।
ਓਏ, ਇਹ ਗਲਤ ਗੱਲ ਗੋਪੀ।
ਏਦਾਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ।
ਨਹੀਂ ਖਿੱਚਿਆ ਉਹਦਾ, ਕੈਂਚੀਆਂ ਤਾਂ ਦੋ ਦੋ ਫੜ ਲਈਆਂ, ਕੱਟ ਕੇ ਤੈਨੂੰ। ਉਹ ਅੱਧਾ ਨਹੀਂ ਹੈਪੀ, ਅੱਧਾ ਕਰ।
ਭਾਬੀ ਉਹਦੇ ਟੱਕ ਲੱਗਾ।
ਉਹਨੇ ਕੈਂਚੀ, ਮੈਂ ਦੱਸਦੀ
ਉਹ ਲੱਗ ਗਿਆ, ਉਹ ਲੱਗ ਗਿਆ, ਉਹ ਲੱਗ ਗਿਆ, ਲੱਗ ਗਿਆ।
ਉਹ ਨਹੀਂ ਨਹੀਂ,
ਕੈਂਚੀ ਗਲਤ ਫੜੀ ਉਹਨੇ ਵਾਲੇ।
ਆ ਕਰ
ਆਏ ਉਹ ਲੈ, ਸਿੱਖ ਲਾ ਕੁਛ ਸਾਲੀ ਤੋਂ, ਸਿੱਖ ਲਾ।
ਗਲਤ ਏ। ਗਾਂ ਸਾਲੀ ਨੇ ਸਿਖਾਉਣਾ ਇਹਨੂੰ ਸਾਰਾ ਕੁਝ।
ਕੈਂਚੀ ਫੜ, ਕੈਂਚੀ।
ਚੱਲ
ਏ ਏ ਏ
ਲੈ।
ਕੈਂਚੀ 'ਚ ਤਿੰਨ ਉਂਗਲਾਂ ਪਾਈ ਦੀਆਂ, ਨਾ ਕਿ ਦੋ।
ਆ ਲੈ,
ਨਾ ਭਰਾ, ਇਹ ਕੀ ਹਿਸਾਬ ਕਿਤਾਬ ਆ ਓਏ?
ਇਹ ਕਿੱਥੇ ਮਿਲਿਆ ਇਹ?
ਤਿੰਨ ਉਂਗਲਾਂ।
ਹੈਂ?
ਚੱਲ ਓਏ, ਤਿੰਨ ਤਿੰਨ ਉਂਗਲਾਂ
ਸੱਚਾ ਪਿਆਰ ਵੀ ਦੇ ਲਾ ਹਨਾ,
ਬਹੁਤ ਕੁਛ ਕਰਾਉਂਦਾ।
ਪਾਈ ਦੀਆਂ ਕੈਂਚੀ।
ਤਿੰਨੇ ਹੀ ਆ।
ਬਹੁਤ ਕਰਾਉਂਦਾ।
ਕੱਟ ਫਿਰ।
ਤੁਸੀਂ ਰਹਿਣ ਦਿਓ, ਇਸ ਮਹੀਨੇ ਦਾ ਹਿਰਨਾਂ ਦੀਆਂ ਪਿੱਠਾਂ ਕਾਲੀਆਂ ਹੋ ਗਈਆਂ ਤੇ ਸਾਡੇ ਬੂਥੇ ਕਾਲੇ ਕਰਾਉਣੇ ਆ।
ਏ ਏ ਏ ਉਹ ਲਓ ਜੀ, ਮਾਰੋ ਤਾੜੀਆਂ ਕਹਿੰਦੇ।
ਜਾਓ ਜਾਓ, ਮੈਂ ਅਗਰ ਪੈਰੀ ਪੈਣ ਲੱਗਾ ਸੀ।
ਲਓ ਲਓ, ਪੈਸੇ ਡੱਪ। ਅੱਛਾ,
ਮੰਮੀ ਦੇ ਪੈਣੇ ਆ।
ਆ ਤੁਹਾਨੂੰ ਸ਼ਗਨ ਜੀ ਦੇਤਾ ਤੁਸੀਂ ਜਿਹੜਾ ਮੋੜਿਆ, ਜਿਹੜਾ ਤੁਸੀਂ ਮੋੜਿਆ ਸੀਗਾ ਨਾ, ਉਹ ਤੁਹਾਨੂੰ ਫੜਾ ਤੇ ਵੈਸੇ।
ਕੈਂਚੀ ਲੈ ਆਓ ਆਪਣੀ, ਆ ਕੈਂਚੀ ਲੈ ਆਓ ਆਪਣੀ।
ਮੈਂ ਮਾਤਿਆਂ ਨੂੰ ਘੁਰਾ
ਲਓ, ਉਹ ਦੇਖੀ ਮਾਤਾ ਮੇਰੇ ਬੂਟਾਂ ਤੇ ਨਾ ਡੋਲ ਦੇਈ।
ਚਲੋ ਸਿਮੂ।
ਆ ਜਾਓ ਜੀ, ਚਲੋ ਭਾਜੀ।
ਆਓ ਜੀ, welcome ਜੀ।
Welcome.
ਨਾ ਇਹਨੂੰ ਸਹੁਰੇ ਪੁੱਛਦੇ, ਨਾ ਇਹਨੂੰ ਸਹੁਰੇ, ਨਾ ਤੈਨੂੰ ਤੇਰੇ ਸਹੁਰੇ ਪੁੱਛਦੇ ਆ, ਨਾ ਤੈਨੂੰ ਤੇਰੇ ਪੁੱਛਦੇ ਆ। ਓ ਯਾਰ, ਇਹਨੂੰ ਕੋਈ ਪਕੌੜਾ ਪਕੌੜਾ ਹੀ ਖਿਲਾ ਦੋ।
ਉਹ ਦੇਖ ਲੈ।
ਉਹ ਦੇਖ ਲੈ, ਮੰਮੀ ਤੇਰੀ ਨੇ ਪਲੇਟ ਭਰ ਲਈ ਪਕੌੜਿਆਂ ਦੀ, ਤੇਰਾ ਕੋਈ ਨਾਂ ਹੀ ਨਹੀਂ ਲੈਂਦਾ।
ਹੈਪੀ, ਮੇਰੀ ਗੱਲ ਸੁਣ ਲੈ, ਤੇਰੀ ਨੀ ਇੱਥੇ ਹੈਗੀ ਮਾੜੀ ਵੀ ਚੱਲਣੀ। ਚੱਲ ਮੇਰਾ ਪੁੱਤ ਘਰ ਨੂੰ।
ਉਹ ਲਾਵਾਂ ਲੈ, ਚੱਲ ਜਾ। ਚੰਗਾ ਰਹੂੰਗਾ। ਇੰਨਾ ਟੱਬਰ ਲਿਆਇਆ, ਕਿਸੇ ਨੇ ਪਕੌੜਿਆਂ ਦੀ ਪਲੇਟ ਨਹੀਂ ਪੁੱਛੀ।
ਭੂਆ ਕਹਿੰਦੀ ਮੂੰਹ ਲਕੋ ਲਾ।
ਕੀ? ਕੀ ਕਿਹਾ? ਉਹ ਚਾਚੀ ਕਹਿੰਦੀ ਉਹਦੇ ਖਟਿਆਈ ਨਾ ਉਹ ਤੇਰੀ। ਅਭੀ ਯਾਰ, ਇੰਨੀ ਬੇਇੱਜ਼ਤੀ ਯਾਰ, ਮੈਂ ਯਾਰ ਆ ਝੱਲ ਨਹੀਂ ਸਕਦਾ।
ਓਏ।
ਹੈਂ, ਮੇਰੀ ਗੱਲ ਸੁਣ ਲੈ।
ਹੁੰਦੀ ਰਹਿੰਦੀ ਆ, ਕੋਈ ਨਹੀਂ, ਘਰ 'ਚ ਤੁਹਾਡੀ ਕਿਹੜਾ ਘੱਟ ਹੁੰਦੀ ਆ।
ਮੈਂ ਤਾਂ ਕਿਹਾ ਸੀ ਸਾਰੇ ਘਰ ਦੇ ਇਦਾਂ ਦੇ ਆ, ਸਹੁਰੇ ਵੀ ਇਦਾਂ ਦੇ ਆ।
ਓ ਹੈਲੋ, ਹਾਂ, ਹਲੇ ਵਿਆਹ ਨਹੀਂ ਹਾਂ।
ਓਏ ਸਹੁਰਿਆਂ ਨੂੰ ਨਹੀਂ ਕਹਿਣਾ, ਸਹੁਰਿਆਂ ਨੂੰ ਨਹੀਂ ਕੋ ਕਹਿਣਾ,
ਮਜ਼ਾਕ ਹੀ ਸੀਗਾ।
ਹਾਂ।
ਝੱਗ ਨਹੀਂ ਪਾਉਣੀ, ਉਹ ਵਾਲੀ ਗੱਲ ਹੋ ਜਾਣੀ ਆ।
ਬਾਂਦਰ ਮੂੰਹਾ ਜਿਹਾ।
ਆਹੋ, ਬਾਂਦਰ ਮੂੰਹ ਹੀ ਸਹੁਰਿਆਂ ਨੂੰ ਨਹੀਂ ਕੋ ਕਹਿਣਾ।
ਹੈਪੀ, ਕੋਈ ਪਕੌੜਾ ਪਕੌੜਾ ਖਾਊਂਗਾ?
ਹੈਂ?
ਉਹ ਮਨੀ,
ਆ ਜਾਓ ਯਾਰ, ਆਣ ਕੇ
ਇਹਨੂੰ ਪਲੇਟ ਪਲੂਟ ਦੇ ਦੋ। ਆ ਗਿਆ, ਆ ਗਿਆ, ਆ ਗਿਆ।
ਕਰਦੇ ਆ ਬਸ ਉਦੋਂ ਕੋਈ ਨਹੀਂ।
ਇਹਨੂੰ ਭਾਈ ਮਾੜੀ ਜਿਹੀ ਪੁੱਛ ਗਿੱਛ ਕਰ ਲਓ।
ਸਾਰੇ ਭਰਾ ਬੈਠੇ ਆ ਤੇ
ਇਸ ਵੀ ਬਲੌਗ ਚ ਆ ਰਹੀ ਹੈ।
ਆ ਲੈ, ਆ ਜਾ, ਲੈ ਫੜ।
ਇਹਨੂੰ ਬਿਲਕੁਲ ਨਹੀਂ ਵਾੜਨਾ।
ਕਿਉਂ ਨਹੀਂ ਵਾੜਨਾ ਪਾਪਾ ਜੀ?
ਆ ਗਿਆ, ਲੈ। ਹੈਪੀ ਦੀ ਪੱਪੀ ਲੈ, ਪੱਪੀ ਲੈ ਹੈਪੀ ਦੀ, ਜਾ ਕੇ ਫੇਰ ਵਧੀਆ ਜਿਹਾ ਆਉਂਗਾ।
ਓਏ ਮੰਮੀ ਨੂੰ ਜ਼ਿਆਦਾ ਕਾਹਲੀ ਪਈ ਆ, ਰਹਿਣ ਦੇ ਹਜੇ।
ਇੱਧਰ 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 ਭਾਜੀ ਦੀ।
ਪੱਪੀ ਲੈ ਇੱਕ ਹੈਪੀ ਦੀ, ਹੈਪੀ ਦੀ।
ਉਹ ਜਾ ਭਰਾਵਾ, ਰਹਿਣ ਦੋ।
ਫੇਰ ਤੂੰ ਵਿੱਚ ਕਿੱਦਾਂ ਆਉਂਗਾ?
ਵਿੱਚ ਆ ਗਿਆ ਮੈਂ ਬਸ।
ਇਹਦੀ ਲੈ ਲੈ ਫੇਰ, ਆ ਲੈ ਫੜ, ਇਹਦੀ ਲੈ ਲੈ।
ਹੋ ਗਿਆ।
ਪੱਪੀ ਲੈਣੀ, ਜੱਫੀ ਨਹੀਂ ਪਾਉਣੀ।
ਭਾਲੋ ਯਾਰ ਇੱਥੇ।
ਹਾਂ, ਏਦਾਂ ਪਕੌੜਾ ਪਕੌੜਾ ਯਾਰ, ਮਾੜੀ ਜਿਹੀ ਸੇਵਾ ਕਰ ਦੋ ਸਾਡੇ ਵੱਲ ਦੇ ਤਾਂ ਇਦਾਂ ਦੇ ਹੀ ਆ।
ਕੋਈ ਨਹੀਂ, ਭੇਜ ਦਿੰਦਾ ਵੇਟਰ, ਭੇਜ ਬੈਠੋ ਤੁਸੀਂ ਇੱਥੇ।
ਉਹ ਸਾਹਮਣੇ ਘੁੰਮ ਯਾਰ। ਚਲੋ ਜੀ, ਹੁਣ ਸਾਹ ਬੈਠੋ ਬੈਠੋ। ਹੋ ਜਾ ਹੋ ਜਾ, ਇੱਧਰ ਨੂੰ ਗੱਭੇ ਹੋ।
ਭੂਆ ਖਾ ਲਾ, ਠੰਡੇ ਹੋ ਜਾਣੇ।
ਹੈਪੀ, ਉਹ ਪਾ ਆ ਚਾਚੀ ਉਧਰ ਬਹਿ, ਤੇਰਾ ਇੱਧਰ ਕੋਈ ਕੰਮ ਨਹੀਂ।
ਕਿਰਪਾਨ ਕੱਢ ਕੇ ਉੱਤੇ ਰੱਖ।
ਮੈਂ ਬਹਿਣਾ ਉਦੋਂ, ਤੂੰ ਬਹਿ।
ਮੈਂ
ਬਣੇ ਇਹਨੂੰ ਖਿਲਾ ਕੁਛ, ਪਕੌੜਾ ਖਿਲਾ। ਪਿਛਲੇ ਜ਼ਮਾਨੇ 'ਚ ਪਤਾ ਕਿੱਦਾਂ ਵਿਆਹ ਮੈਂ
ਥੋੜਾ ਪੈਸੇ ਡੇ ਪਏ 500 ਰੁਪਿਆ ਚੱਕੀ, ਉਹ ਦੇ ਦੇ, ਉਹ ਸ਼ਕਲ ਦੇਖੀ।
ਤੂੰ ਫੇਰ ਐਡਾ ਪਕੌੜਾ ਚੱਕ ਕੇ ਮੋਹਰੇ ਕੇ ਇੱਧਰ ਆ। ਨਹੀਂ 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 ਨਹੀਂ, ਇੱਦਾਂ ਚੱਲਣ ਦੇ। ਹੈਪੀ ਦੇ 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 ਉਹਦੇ ਵੀ ਰਸਗੁੱਲਾ ਰਸਗਾਲਾ ਮੂੰਹ 'ਚ।
ਕਿਰਪਾਨ ਡੇ ਪਈ।
ਨਾ ਇਹ ਖੁੱਲਦਾ ਨਹੀਂ।
ਕੀ ਆਖੂ ਲੈ ਆਹ ਗੋਲੀ ਚੱਲ ਗਈ, ਗੋਲੀ ਚੱਲ ਗਈ।
ਓ ਓਏ ਮਨੀ, ਫੈਂਟਾ ਨਾ ਪਾਇਓ, ਦੰਦ ਪੀਲੇ ਹੋ ਜਾਣੇ ਆ ਇਹਦੇ।
ਫੈਂਟਾ ਵੀ ਨਾ।
ਅਮਰੇ
ਸਾਰੀ ਮੂਵੀ ਇਹ ਬਲੌਗ ਬਣਾਈ ਜਾਂਦੇ।
ਮੂਵੀ ਦਾ ਹੀ ਬਣਾਈ ਜਾਂਦੇ ਆ ਸਾਰੇ, ਸਾਨੂੰ ਪਤਾ ਹੀ ਨਹੀਂ ਸੀ।
ਦੇਖ, ਸਾਰਾ ਟੱਬਰ ਪਲੇਟਾਂ ਲੈ ਕੇ ਬੈਠਾ, ਉਹਦੇ ਮੂਹਰੇ ਕੀ ਰੱਖਿਆ?
ਮਨੀ ਪਾ ਇਹਦੇ ਮੂੰਹ 'ਚ ਇੱਕ ਅੱਧਾ ਰਸਗੁੱਲਾ। ਪਹਿਲੇ ਜ਼ਮਾਨੇ 'ਚ ਪਤਾ ਕਿੰਨੀ ਸੇਵਾ ਹੁੰਦੀ ਸੀ। ਇੱਕ ਪਾ ਸਿੱਧਾ ਹੀ, ਸਿੱਧਾ ਹੈਪੀ, ਸਿੱਧਾ ਹੈਪੀ, ਸਿੱਧਾ ਹੀ ਦਰਾਜ ਆ ਅੰਦਰ। ਵਾਹ ਤੇਰੇ ਸਾਧ ਕੇ ਗੜਮ। ਲੀਂਡਾ ਵੀ ਇਦਾਂ ਨਿਕਲਣਾ ਸਵੇਰ ਨੂੰ ਜਿਹਦਾ ਬਿੱਲਾ ਬੋਰਡ ਤੋਂ ਡਿੱਗਦਾ ਹੁੰਦਾ। ਇੰਨਾ ਸੋਚ ਲਈ।
ਆਹ ਖਾਣ ਦੋ।
ਖਾ ਖਾ, ਇੱਕ ਸੱਟ ਅੰਦਰ ਮਨੀ। ਉਹ ਭਰਜਾਈ ਨਾ ਉਨਾ ਹੀ, ਉਹ ਭਰਜਾਈ ਨਾ ਉਨਾ ਹੀ ਪਿਆਰ ਵਧਣਾ ਤੇਰਾ। ਸੱਟ ਸੱਟ, ਹਾਂ ਸੱਚੀ ਕਹਿੰਦਾ।
ਹਾਂ ਖਾ, ਜੇ ਨਾ ਵਜੇ ਮੈਂ ਚਪੇੜਾਂ ਮਾਰਨੀਆਂ।
ਉਹ ਤੂੰ ਸੱਟ ਅੰਦਰ ਸਾਫ ਤਾਂ ਸੱਟ ਵਾਲੇ ਸਾਫ ਤਾਂ ਹੀ ਜਾਣਾ ਚਾਹੀਦਾ।
ਕੁਛ ਨਹੀਂ ਕੀਤਾ ਇਹਨੇ।
ਹਾਂਜੀ
ਹਾਂਜੀ, ਕੀ ਨਾਲ
ਵੀ ਪਾਸੇ ਪਾਸੇ ਰਹਿ।
ਕੁਰਸੀਆਂ ਲਿਆਓ, ਜੁੜ ਜੁੜ ਬੈਠੀ ਜਾਂਦੇ ਆ।
ਤੁਸੀਂ ਹੁਣ
ਹਾਂਜੀ, ਪਕੌੜਾ ਪਕੌੜਾ ਦੇ ਦਿਓ ਹੈਪੀ ਨੂੰ। ਆਪਣੀਆਂ ਦੇਖ ਸਾਡੀਆਂ ਸਪੀਡਾਂ ਸਾਡੀਆਂ ਬੁੜੀਆਂ ਦੀਆਂ।
ਭੁੱਖ ਲੱਗੀ ਆ।
ਪਿੱਛੇ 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 ਦੇਖੋ ਆਂਟੀ ਮਰ ਜਾ, ਆਂਟੀ ਜੀ ਦੇਖੋ ਜੀ, ਭਾਬੀ ਦੇਖੋ।
ਤਾਈ ਦੇਖ, ਪਕੌੜਾ ਨਾਲੇ ਛੱਡ ਕੇ ਆਏ ਬਹਿ ਗਏ। ਉਧਰ ਦੇਖੋ ਫੋਟੋ
ਇੱਥੋਂ ਦੇਖ ਕੇ ਬਾਈ ਜਾ ਗਿਆ ਨਾ ਬਲੌਗ ਐਡਿਟ ਕਰਨਾ ਪਾਪਾ ਇਹ।
ਇੱਕ ਵਾਰ ਥੋੜਾ ਜਿਹਾ ਬਾਹਰ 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 ਥੱਲੇ।
ਉਹ ਹੈਪੀ ਟਿਸ਼ੂ 'ਚ ਪਾ ਕੇ ਲੈ ਜਾ, ਘਰ ਕੰਮ ਆਊਗੇ।
ਕੱਢ ਲੈਂਦੇ 100 ਰੁਪਏ। ਖਾ ਲੈਂਦੇ ਮੈਨੂੰ ਤਾਂ।
ਖਾ ਲਾ ਖਾ ਲਾ। ਬੂਟੇ ਭਾਈ ਤੁਸੀਂ ਵੀ ਕੁਝ ਖਾ ਲਓ। ਮੁੰਡੇ ਦੀ ਜਰੇ ਕੀ ਕਿੱਥੇ ਆਏ ਆ ਜਨੇਤੇ।
ਉਹ ਗਲਾਸੀਆਂ ਤਾਂ ਲਾਉਂਦਾ ਵਾ, ਪੀ ਲਈਏ ਯਾਰ।
ਜਨੇਤੇ ਬੈਟਿੰਗ ਤੇ।
ਹੈਲੋ ਇਹਨੂੰ ਬਲੈਂਕ।
ਕੋਈ ਕਰ ਵਾਹ, ਸਹੀ ਹੈ।
ਬੂਟੇ ਭਾਈ ਫੈਂਟਾ ਆਵੇ ਰੋਟੀ ਨਾ। ਬੂਟਾ ਖਾਈ ਤਾਂ ਜਾਂਦਾ, ਬੂਟੇ ਨੇ ਛੱਡਿਆ ਕੀ ਆ?
ਤੂੰ ਭੂਆ ਨਾ ਟੈਨਸ਼ਨ ਲੈ ਬੂਟੇ ਦੀ।
ਬੂਟੇ ਦੀ ਨਾ ਟੈਨਸ਼ਨ ਲੈ, ਤੁਸੀਂ ਆਪਣੀ ਰੋਟੀ ਦੀ ਟੈਨਸ਼ਨ ਲਓ। ਬੂਟਾ ਉਹਦੇ ਚੜੀ। ਉਹ ਚਾਚਾ ਠੰਡਾ ਮਿੱਠਾ ਦੇ ਲਾ, ਕੋਫਤਾ ਤੇ ਤੱਤਾ ਆ ਤੇ ਪਾਣੀ ਉੱਤੇ ਠੰਡਾ ਪੀ ਜਾਂਦਾ।
ਅੰਕਲ ਜੀ ਦੇਖੋ, ਦੇਖੋ ਅੰਕਲ ਜੀ,
ਅੰਕਲ ਜੀ ਉਧਰ ਦੇਖੋ।
ਅੰਕਲ ਜੀ ਇੱਧਰ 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 ਰੱਖ ਦੇ, ਬਾਅਦ ਚ ਕਿਤੇ ਨਹੀਂ ਬੁਰਕੀ ਬਾਗਾ ਖਾਣ ਲੱਗਾ।
ਦੇਖੋ ਜੀ। ਹਾਂਜੀ ਭਾਈ, ਦੇਖੋ ਜੀ ਇੱਧਰ।
ਉਧਰ ਦੇਖੋ। ਹੈਪੀ ਸੱਚੀ ਕਹਿੰਦਾ ਵਿਆਹ ਦੇਖੇ ਜ਼ਿੰਦਗੀ 'ਚ, ਪਰ ਤੇਰੇ ਵਾਲੇ ਦਾ ਮਜ਼ਾ ਆ ਗਿਆ।
ਇੱਕ ਵਾਰੀ ਦੇਖੋ ਜੀ।
ਸੱਚੀ ਕਹਿੰਦਾ ਬਲੌਗ ਤਾਂ ਸਿਰਾ ਹੀ ਆ।
ਮਜ਼ਾ ਹੀ ਆਉਣਾ ਚਾਹੀਦਾ।
ਮੈਂ ਕਿਹਾ 5:30 ਹੋ ਗਏ, ਕੁੜੀ ਆਈ ਨਹੀਂ ਫੇਰਿਆਂ ਤੋਂ ਬਾਅਦ।
ਆ ਮੈਨੂੰ ਲੱਗਦਾ ਇਦਾਂ ਨਾ ਦੋ ਦਿਨ।
ਦੇਖੋ ਦੇਖੋ ਜੀ।
ਨਾਰੀਅਲ ਪਾ ਕੇ
ਭਾਜੀ ਤੁਸੀਂ ਖਾ ਲਓ, ਆਪਣਾ ਗਾਲਾਂ ਨਾ ਰੋਕੋ।
ਜਦੋਂ ਮੈਂ ਕਿਹਾ ਨਾ ਕੁੜੀ ਆਈ ਨਹੀਂ, ਕੱਟ ਨੂੰ ਚੰਗਾ ਜਿਹਾ ਨਹੀਂ।
ਨਾਲੇ ਦਿਨ ਦੋ ਦਿਨ।
ਭਾਈ ਵਾਲਾ ਭਾਈ ਮੁਆ।
ਉਹ ਜਦੋਂ ਭਾਬੀ ਨੇ ਬਾਅਦ ਚ ਬੁਲਾਉਂਦੇ ਕਰਾ ਭਾਜੀ ਕਿੱਦਾਂ ਕਿੱਦਾਂ
ਤੂੰ ਵੀ ਦੇਖਿਆ ਆਪਣੇ ਇਹ ਤਾਂ ਦੇਖੇ।
ਤੂੰ ਰੋਟੀਆਂ ਘੱਟ ਖਾ, ਤੂੰ ਰੋਟੀਆਂ ਘੱਟ ਖਾ।
ਉਹ ਚੱਕ ਸਿੱਧਾ ਹੀ ਅੰਦਰ ਬੁਰਕੀ, ਮਗਰੇ ਹੀ ਟਮਾਟਰ, ਮਗਰੇ ਹੀ ਟਮਾਟਰ। ਨਹੀਂ ਅੱਛਾ ਮੂਲੀ ਛੋਟਾ ਪੀਸ,
ਤੂੰ ਨਹੀਂ ਨਿਕਲਦਾ ਹੁੰਦਾ।
ਆ ਗਿਆ ਇੱਦੇ ਤੁਰਨਾ।
ਛੋਟਾ ਪੀਸ।
ਅੱਜ ਮਾੜੇ ਪੁੱਤ ਲੱਗੇ ਨੂੰ
ਕੋਈ ਨਹੀਂ, ਕੋਈ ਨਹੀਂ ਭਾਈ।
ਪਿਆ ਕਿੱਦਾਂ ਮਾੜੀ ਜਿਹਾ ਤਾਂ ਨੂੰ ਰੱਖ।
ਹਾਂ ਦੇ ਵਧੀਆ ਫੜਿਆ।
ਮਾਸੀ ਮਾਮੇ ਚਲੇ ਗਏ, ਚਲੇ ਗਏ ਉਹ ਮਾਸੀ ਦੇ ਮਾਮੀ।
ਤੇਰੀ ਸੱਸ ਦਾ ਸੂਟ ਬਦਲ ਗਿਆ ਏ। ਉਹ ਬੱਲੇ ਬੱਲੇ।
ਬੂਟੇ ਭਾਜੀ ਨਿੰਬੂ ਪਾਣੀ ਆਵੇ, ਹਾਜਮਾ ਆਵੇ ਕੁਝ, ਇਨੋ ਉਨੋ
ਬਹੁਤ ਚਲਾ ਗਿਆ ਤੇਰੇ
ਪ੍ਰਸ਼ਾਦਾ ਹੋਰ।
ਮੂੰਹ ਹੀ ਹੋਰ ਤਰ੍ਹਾਂ ਕਰੀ ਜਾਂਦੇ, ਉਸਦੇ ਮੂੰਹ ਹੀ ਹੋਰ ਤਰ੍ਹਾਂ ਕਰੀ ਜਾਂਦੇ।
ਹਾਂ। ਕੌਣ?
ਬਾਟਾ ਨਹੀਂ ਹੋਣਾ।
ਹੈਲੋ, ਨਹੀਂ ਹੈਪੀ ਦੇ ਡੈਡੀ ਨੂੰ ਰੋਟੀ ਖਿਲਾਉਂਦੇ ਆ। ਹਾਂ ਹਾਂ ਹਾਂ
ਆ ਚੌਲ ਫੜਾਈ।
ਹਾਂ
ਬਸ।
ਠੀਕ ਹੈ,
ਨਹੀਂ ਖਾ ਲੈਣੇ ਮੈਂ।
ਹਟਦਾ ਹੀ ਨਹੀਂ ਹੋਈ।
ਠੀਕ ਹੈ।
ਇਹ ਜੇ ਖਾਵੇ ਤਾਂ ਖਾਂਦਾ ਨਹੀਂ।
ਬਾ ਤੁਰ ਪੈਣਾ, ਤੁਰ ਪੈਣਾ। ਚੰਗਾ, ਨਹੀਂ ਮੈਨੂੰ ਟਾਈਮ ਲੱਗ ਜਾਣਾ। ਉਹ ਹਲ ਹੈਂ ਕੀ
ਮੈਂ ਕਿਹਾ ਘਰ ਰੋਟੀ ਪਵਾਉਂਦੇ ਹੁੰਦੇ ਆ ਵਿਆਹ ਤੇ ਆਣ ਕੇ। ਘਰ ਲੈ ਰੋਟੀ ਵੀ ਲੈ ਜਾਂਦੇ ਤੇ ਪਵਾ ਕੇ ਲੈ ਜਾਂਦੇ ਹੁੰਦੇ।
ਜਲੂਸ ਕਢਾਓ ਤੁਸੀਂ ਮੇਰਾ।
ਮਣੀ ਨੇ ਲੈ ਜਾਣੀ ਲਿਫਾਫੇ ਚ ਪਾ ਕੇ, ਮਣੀ ਲੈ
ਬੂਟੇ ਭਾਜੀ।
ਆਏ, ਮੈਂ ਵੀ ਖਾਣੀ ਆ।